ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਿਲੋ ਜੀ ਰਹਿਮਤ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋ ਗਿਆ ਸਕੂਲ ਵਾਸਤੇ ਤਿਆਰ। ਗੁਰਦੁਆਰੇ ਜਾਏ ਹੁਣ, ਪੇਪਰ ਹੁੰਦੇ ਆ। ਪੇਪਰ ਹੁੰਦੇ ਆ ਜੀ ਹੁਣ। ਗੁਰਦੁਆਰੇ ਸਾਹਿਬ ਮੱਥਾ ਟੇਕ ਆਏ। ਔਰ ਕਿੰਨੇ ਪੇਪਰ ਹੈਗੇ?
ਦੋ।
ਅੱਜ ਲਾਸਟ ਹੈ? ਦੋ ਇੱਕ ਦਿਨ? ਬਸ ਠੀਕ, ਠੀਕ ਹੈ। ਵਧੀਆ ਹੋਏ ਪੇਪਰ ਐਤਕੀਂ? ਠੀਕ ਹੈ। ਲਓ ਜੀ, ਆ ਜੌਂ ਬੀਜੇ ਤੇ ਜਿਹੜੇ ਆਪਾਂ ਨੇ ਉਦਣ। ਲਓ ਜੀ, ਬਹੁਤ ਵਧੀਆ ਜੰਮਣ ਲੱਗੇ ਆ ਨਾ। ਕੱਲ੍ਹ ਤੱਕ ਲੱਗ ਜੂਗੇ ਨਾ ਰੇਈ ਮਾਰਨ। ਅੱਜ ਵੱਢਣੇ ਆ ਧਾਨ, ਵੱਢਣ ਜਾਣਾ ਮੰਡ 'ਚ ਜੈਲੇ ਦੇ ਅੱਜ। ਅੱਜ ਉੱਧਰ ਨੂੰ ਵੀ ਦਿਖਾਉਂਗੇ। ਜੈਲਾ ਕਹਿੰਦਾ ਟਰਾਲੀ ਵੀ ਲੈ ਕੇ ਜਾਣੀ, ਟਰੈਕਟਰ ਵੀ ਜਾਊਗਾ ਆਪਣੇ ਵਾਲਾ ਵੀ। ਲਓ ਜੀ, ਜੈਲੇ ਤੇ ਚੱਲਦੀ ਆ ਮਸ਼ੀਨ ਅੱਜ। ਉੱਥੇ ਨੂੰ ਚੱਲੇ ਆ ਟਰੈਕਟਰ ਲੈ ਕੇ। ਕਹਿੰਦਾ ਟੋਚਨ ਵੀ ਲੈ ਲਿਆ, ਝੋਲੇ 'ਚ ਪਾ ਲਿਆ। ਕਹਿੰਦਾ ਟੋਚਨ ਜ਼ਰੂਰ ਲਿਆਈਂ ਗੱਲ। ਲਓ ਜੀ, ਟਰਾਲਾ ਪਾ ਕੇ ਪਹਿਲਾਂ ਖੜਾ ਕੇ ਤਾਂ ਜੈਲਾ ਹੀ ਖੜਾ ਕੇ ਦਿੱਤਾ ਜੈਲੇ ਨੇ ਟਰਾਲਾ ਪਾ ਕੇ। ਮੈਨੂੰ ਕਹਿੰਦਾ ਮੈਂ ਫੋਨ ਕਰੂੰਗਾ, ਲੈ ਕੇ ਉੱਥੇ ਨੂੰ ਆ ਜੀਂ। ਲਓ ਜੀ, ਚੱਲਦੇ ਹਾਂ ਹੁਣ ਲੈ ਕੇ, ਮਿਲਦੇ ਹਾਂ ਫਿਰ ਮੰਡ ਵਿੱਚ ਜਾ ਕੇ ਜੀ। ਲਓ ਜੀ, ਪਹੁੰਚ ਗਏ ਮੰਡ ਵਾਲੇ ਖੇਤ 'ਚ। ਚੱਲਦੀ ਹੈ ਜੀ ਮਸ਼ੀਨ। ਆਹ ਖੇਤ ਵੱਢ ਹੋ ਗਿਆ ਇੱਧਰ। ਫਿਰ ਵੱਢ ਕੇ ਆਹ ਜਿਹੜੀ ਜੀਰੀ 2.5 ਕਿੱਲੇ 34.25 ਦੇ, ਇਹ ਹਾਲੇ ਖੜੇ ਆ। ਜਿਹੜੀ ਪਰਲੇ ਪਾਸੇ 2.5 ਕਿੱਲੇ ਕਵੇਰੀ ਦੇ ਆ, ਉਹ ਗਿਰੀ ਵੀ ਆ। ਖੇਤ ਹਾਲੇ ਨਰਮੇ ਆ। ਜਾਣੀ ਮਸ਼ੀਨ ਨੂੰ ਠੀਕ ਚੱਲਦੀ ਆ, ਮਾੜਾ ਮਾੜਾ ਪੈਰ ਕੱਢਦਾ ਕਿ ਪਣੇ ਜਿਹੇ ਵਾਲੇ ਖੇਤ ਆ ਇਹ। ਜਦੋਂ ਨਦੀ ਟੁੱਟੀ ਜਾਂ ਮਾੜਾ ਮਾੜਾ ਪਣਾ ਪੈ ਗਿਆ ਤਾਂ ਉਹ ਅੱਗੇ ਮਿੱਟੀ ਹੋਰ ਚਿੱਕਣੀ ਹੋ ਗਈ। ਪਹਿਲਾਂ ਵੀ ਡਾਕਰ ਤੇ ਥੋੜ੍ਹੇ ਹੋਰ ਜ਼ਿਆਦਾ ਡਾਕਰ ਹੋ ਗਏ, ਤਾਂ ਹੀ ਪਹਿਲਾਂ ਤੇੜ ਪਾੜਨੀ ਪੈਂਦੀ ਹੈ ਇਹਨੂੰ ਜੀਰੀ ਖੜੀ 'ਚ, ਵੀ ਜੇ ਮਾੜਾ ਮੋਟਾ ਕਿਣੀਆਂ ਪਾਣੀ ਹੋਵੇ ਤਾਂ ਫਿਰ ਪਾਣੀ ਖਾ ਜਾਂਦੀ। ਲਓ ਜੀ, ਟਰਾਲੇ 'ਚ ਤਾਂ ਲੱਗ ਗਏ ਪਾਉਣ। ਲਓ ਜੀ, ਮਿਲੋ ਜੈਲੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਚੱਲਦਾ ਕੰਮ ਹੈ ਨਾ?
ਚੱਲਦਾ ਹੈ।
ਠੀਕ ਹੈ।
ਹੁਣ ਗਾਹਾਂ ਗਿਰੀ ਹੋਈ ਆ 2.5 ਕਿੱਲੇ।
ਅੱਛਾ।
ਉਹ ਦੇਖਦੇ ਕਿਆ ਬਣਦਾ ਉਹਦਾ ਹੁਣ।
ਆ ਸੁੱਕੀ ਹੋਈ ਹੂੰ?
ਇਹ ਸੁੱਕੀ ਆ ਜਮੇ।
ਅੱਛਾ।
ਜਲਦੀ ਸਰ ਭਰਨੇ ਵਾਲੀ ਆ।
ਹਾਂ ਬਈ।
ਅਜੇ ਹੜਤਾਲ ਹੈ ਪਰ।
ਜਮੇ ਹੀ ਸੁੱਕੀ ਪਈ ਆ ਜੀਰੀ।
ਲਓ ਜੀ, ਟੈਂਕ ਫੁੱਲ ਭਰ ਗਿਆ ਹੈ ਨਾ, ਦਰਦ ਤਾਂ ਹੁੰਦੀ ਹੈ ਨਾ। ਲਓ ਜੀ, ਇੱਕ ਟਰਾਲੀ ਕੱਢ ਲਈ ਬਾਹਰ, ਮਸ਼ੀਨ ਆ ਗਈ ਹੁਣ। ਮੈਂ ਕਿਹਾ ਬਾਹਰ ਆ ਕੇ ਦਾਣੇ ਪਵਾ ਲੈਂਦੇ ਆ। ਇੱਥੇ ਫਿਰ ਸਿੱਧਾ ਹੀ ਪੱਕੀ ਚੜ੍ਹ ਜੂਗਾ। ਆ ਕੇ ਤਾਂ ਨਹੀਂ ਬਾਤ ਆ ਤਾਂ ਇਹ ਵਿੱਚ ਆ ਗਿਆ ਤਾਂ। ਟਰਾਲੀ ਬਰਾਬਰ ਹੋ ਗਈ ਸੀ। ਠੀਕ ਹੈ ਵਿਚਾਰੇ, ਇੱਕ ਟਰਾਲੀ ਭਰਾ ਕੇ ਪਹਿਲਾਂ ਵੀ ਘਰ ਛੱਡ ਆਉਂਦੇ ਆ, ਸ਼ਾਇਦ ਫਿਰ ਹੋਰ ਲਿਆਉਣੀ ਪਵੇ ਘਰ ਤੇ ਆ ਕੇ ਟਰਾਲੀ। ਸੂਰਜ ਪਈ ਜਾਂਦਾ ਇੱਧਰ। ਲਓ ਜੀ, ਇੱਕ ਟਰਾਲਾ ਤਾਂ ਭਰ ਗਿਆ ਤਾ, ਬਾਹਰ ਕੱਢਤਾ ਇਹ। ਹੁਣ ਇਹਨੂੰ ਪਿੱਛੇ ਕਰਕੇ ਖੋਲ੍ਹ ਦਿੰਦੇ ਆ ਕਿ ਦੂਏ ਟਰੈਕਟਰ ਨੂੰ ਖਾਨੀ ਟੋਚਨ ਪਾਉਣਾ ਪੈਣਾ ਏ।
ਚੱਲ ਪਿੱਛੇ ਕਰ ਲੈ ਇਹਨੂੰ, ਪਿੱਛੇ ਕਰ, ਫਿਰ ਉਹ ਉੱਥੇ ਖੋਲ੍ਹ ਦਈਏ ਇਹਨੂੰ, ਫੇਰ ਲੋੜੇ ਪੈਣੀ ਟਰੈਕਟਰ ਦੀ। ਮੈਂ ਥੋੜ੍ਹਾ ਗਾਹਾਂ ਲੈ ਕੇ ਪਿੱਛੇ ਨੂੰ ਖਿੱਚ ਦੇ। ਓਹੋ। ਮੈਂ ਪਿੱਛੇ ਲੈ ਲਾ। ਨਾ ਜਾਣ ਦੇ। ਲਓ ਜੀ, ਕਹਾਂਟ ਰਹਿ ਗਈ ਆਹ। ਜਮਾਂ ਹੀ ਜਰੀ ਗਿਰੀ ਪਈ ਤੀ। ਪੂਰਾ ਬੈਠੇ ਆ ਛਾਵਾਂ 'ਚ। ਬਹੁਤ ਪਿਆਰ ਨਾਲ ਵਢਾਈ ਕਰੀ ਆ ਵੀਰ ਨੇ। ਦੇਖ ਲਓ, ਜਮਾਂ ਹੀ ਥੱਲੇ ਤੇ ਸਾਫ਼ ਕਰਤੀ। ਆਹ ਚੱਕਤੀ ਚੱਕਤੀ ਜਮਾਂ ਹੀ। ਥੋੜ੍ਹਾ ਜਿਹਾ ਖੇਤ ਗਿੱਲਾ ਤਾ ਮਾੜਾ ਮਾੜਾ ਥੱਲੇ ਤੇ ਹਲੇ। ਚਲੋ ਫੇਰ ਵੀ ਬਹੁਤ ਵਧੀਆ ਵਢਾਈ ਹੋ ਗਈ ਹੈ ਨਾ। ਉਹ ਰਹਿ ਗਿਆ ਸਵਾ ਕਿੱਲੇ ਦੇ ਗੇੜ।
ਲਓ ਜੀ, ਜੀਰੀ ਥਲੀ ਜਮਾਂ ਹੀ ਥੱਲੇ ਲੱਗੀ ਪਈ ਹੈ। ਕਿਆ ਕਰੂਗਾ ਬੰਦਾ? ਐ ਮਾਲਦੀ ਮੈਂ ਥਲੀ।
ਨਹੀਂ, ਰੱਬ ਨੇ ਕੰਮ ਖਰਾਬ ਕਰਤਾ।
ਹਾਂ, ਦੇਖ ਤਾਂ ਲੈ, ਹੁਣ ਜਿਹੜੀ ਆਹ ਦਾਣੇ ਆ ਲੈ, ਹੁਣ ਆਹ ਦਾਣਾ ਹੀ ਦਾਣਾ ਪਿਆ ਥੱਲੇ ਲੈ। ਹੁਣ ਇਹ ਆਪਣੇ ਕਿਸੇ ਕੰਮ ਦਾ ਨਹੀਂ ਹੈਗਾ।
2-3 ਕੁਆਂਟਲ ਦਾ ਝੜ ਗਈ ਹੋਣੀ।
ਵੱਧ।
ਵੱਧ ਹੋ।
ਹੁਣ ਆਹ ਆਪਣੇ ਕਿਸੇ ਕੰਮ ਦਾ ਨਹੀਂ ਹੈਗਾ ਲੈ।
ਵੱਧ ਹੋਣੀ।
ਇਹ ਜਿਹੜੀ ਹੁਣ ਨਾ ਸਾਲੀ ਇਹ ਆਹ ਥੱਲੇ ਆ ਜਾਂਦੀ ਹੈ ਨਾ ਆਹ।
ਪਟਾਸ ਬਣੂਗੀ ਇਹਦੀ।
ਹਾਂ, ਇਹਦੀ ਇਹ ਤਾਸ ਬਣ ਗਈ, ਵਜਨ ਘਟ ਗਿਆ ਇਹਦਾ।
ਹਾਂ,
ਇਹ ਫਰਕ ਪੈਂਦਾ ਬਹੁਤ ਇਹਦਾ।
ਹੋਰ ਮੌਲੀ, ਤੇਰਾ ਵੀ ਨੰਬਰ ਲੱਗ ਜੂਗਾ ਅੱਜ। ਹੈਂ,
ਲੱਗ ਜਾਣਾ ਬਸ।
ਜੇ ਕਿਤੇ ਇੱਕਣਾ ਖੜੀ ਹੁੰਦੀ।
ਰਸਤੇ ਬਿਨਾਂ ਵੀ ਸਾਲਾ ਕੁਛ ਨਹੀਂ ਖੇਤਦਾ ਹਨਾ।
ਰਾਸਤੇ ਨੂੰ ਤਾਂ ਵੜਾ ਹੋ ਜਾਣੀ ਤੀ ਕੱਦੀ ਪੱਕੀ।
ਹਾਂ, ਤੇ ਤਾਂ ਹੁਣ ਗੱਦੀ ਬਣਾ ਦੇਣੀ ਤੀ ਜੇ ਰਸਤਾ ਹੁੰਦਾ।
ਜੇ ਖੜੀ ਹੁੰਦੀ ਫੇਰ ਨਹੀਂ ਕੋਈ ਚੱਕਰ ਤਾਂ।
ਹਾਂ,
ਨਹੀਂ, ਖੜੀ ਤਾਂ ਬਹੁਤ ਫਰਕ ਹੈ। ਹਾਂ, ਗਿਰ ਕੇ
ਹੁਣ ਗਿਰੀ ਵੀ ਹੁਣ ਰੱਬ ਦਾ ਨਹੀਂ ਪਤਾ
ਗਿਰੀ ਕਰਕੇ ਫਰਕ ਪੈਂਦਾ।
ਸਾਲਾ ਫਰਕ ਬਹੁਤ ਪੈ ਜਾਂਦਾ, ਬਹੁਤ ਫਰਕ ਪੈਂਦਾ। ਪਰ ਇੰਨਾ ਸ਼ੁਕਰ ਹੈ ਕਿ ਵੀ ਥੱਲੇ ਸੁੱਕੀ ਆਪਣੀ ਮਾੜੀ ਜੀ।
ਹਾਂ,
ਕੀ ਆ।
ਲੋਕਾਂ ਦਾ ਪਾਣੀ ਖੜੇ ਆ ਵਿੱਚ ਨਾ, ਮਸ਼ੀਨਾਂ ਚੱਲਦੀਆਂ, ਚੈਨ ਵਾਲੀ ਮਸ਼ੀਨਾਂ ਚੱਲਦੀਆਂ।
ਲਓ ਜੀ, ਅਜੇ ਟਰਾਲੀ ਪਿੱਛੇ ਤੇ ਖਾਲੀ ਜਿਹੀ ਪਈ ਹੈ, ਟਰੈਕਟਰ ਦੋ ਪਾਉਣੇ ਪੈ ਗਏ ਤਾਂ ਤੁਰਦੀ ਹੈ ਟਰਾਲੀ ਮਾੜੀ ਜੀ, ਨਹੀਂ ਤਾਂ ਖੇਤ ਇਹਦੇ ਗਿੱਲੇ ਪਏ ਆ।
ਅਸੀਂ ਨੇ ਰਾਤੋਂ ਰਾਤ ਵੀ
ਪਰ ਕਿਆ ਕਰੀਏ, ਬਣਾਉਣੀ ਤਾਂ ਪੈਣੀ ਹੈ। ਮਸ਼ੀਨ ਵੀ ਜਮਾਂ ਹੀ ਹੌਲੀ ਹੌਲੀ ਆਰਾਮ ਨਾਲ ਵੱਢ ਰਿਹਾ ਵਿਚਾਰਾ। ਚਲੋ ਮਸ਼ੀਨ ਵਾਲੇ ਦਾ ਇੰਨਾ ਹੀ ਧੰਨਵਾਦ ਬਹੁਤ ਹੈ, ਜਿਹੜਾ ਵਢਾਈ ਐਨ ਪਿਆਰ ਗੱਲ ਕਰਦਾ ਏ।
ਆਪਣੇ ਭਰਾ ਤੇ ਫਿਰ ਕਿੱਧਰ ਨੂੰ
ਲਓ ਜੀ, ਪਹੁੰਚ ਗਏ ਜੱਗੇ ਨਹੀਂ ਅਮਨਾ ਡਰਾਈਵਰ। ਹੋਰ ਆਪਣੇ
ਬਹੁਤ ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਬਣ ਗਏ ਡਰਾਈਵਰ ਹੈ,
ਬਿੰਦਰ ਬਾਈ, ਖੇਤ ਗਿੱਲੇ ਹੀ ਹੈ, ਅਸੀਂ ਤਾਂ ਹੀ ਬੜਾ ਰੇਟਰ ਲਿਆਏ ਹੈ ਕਿ ਨਹੀਂ?
ਖੇਤ ਗਿੱਲੇ ਐ ਨਾ? ਵਧੀਆ ਕਰਿਆ।
ਟੋਜਨ ਲਾ ਲਾ ਜੇ ਲੋੜ ਹੈਗੀ, ਤੁਹਾਡਾ ਹੱਲ ਹੋ ਜੂ।
ਹਾਂ, ਉਹਦਾ ਪਹਿਲੇ ਟੋਜਰ ਪਾਈ ਫਿਰਦੇ ਆ ਮੂਹਰੇ ਗਲ 'ਚ।
ਉਦਣ ਦਾ ਹੀ ਆ।
ਅੱਛਾ,
ਟੋਜਨ ਜ਼ਰੂਰੀ ਚਾਹੀਦਾ ਕਿਸੇ ਦਾ ਕੰਮ ਸਰ ਵੀ।
ਹਾਂ ਹਾਂ, ਨਾ ਟੋਜਨ ਸੀ।
ਟਰਾਲਾ ਦੂਏ ਮਗਰ ਪਾਇਆ ਹੋਇਆ, ਮੈਂ ਖੋਲ ਲਿਆ, ਮੈਂ ਕਿਹਨੂੰ ਬੁਲਾਉਂਗੇ ਦੂਰ ਆ, ਟਰਾਲੀ ਲੈ ਚੱਲਦੇ ਆ।
ਅੱਛਾ, ਨਾ ਠੀਕ ਹੈ।
575 ਮਗਰ
ਟੋਚਨ ਅਸੀਂ ਵੀ, ਸਾਡੇ ਕੋਲ ਟੋਚਨ ਤਿੰਨ ਹੈ ਹੈਗੇ ਵੀ ਆਏ ਆ।
ਜ਼ਰੂਰੀ ਚਾਹੀਦਾ ਬਾਈ ਟੋਜਨ।
ਕਈ ਵਾਰ ਪਤਾ ਕਿਆ ਹੁੰਦਾ, ਹੁਣ ਜੇ ਟੋਚਨ ਨਾ ਹੋਵੇ ਕੋਲ, ਟਰੈਕਟਰ ਆਇਆ ਵਾ ਹੁੰਦਾ ਏ, ਅਗਲਾ ਕਹਿੰਦਾ ਟੋਚਨ ਨਹੀਂ ਹੈਗਾ।
ਹਾਂ, ਘਰ ਨੂੰ ਜਾਣ ਨੂੰ ਟਾਈਮ ਲੱਗ ਜਾਂਦਾ।
ਹਾਂ, ਕਈ ਵਾਰ ਟੋਚਨ ਕੋਲ ਹੋਣ ਚਾਹੀਦਾ ਏ, ਟਰੈਕਟਰ ਕੋਈ ਨਾ ਕੋਈ ਮਿਲ ਜਾਂਦਾ ਏ।
ਕਿੰਨਾ ਕਰਿਆ ਕਿ ਬਈ ਹੁਣ ਤੁਹਾਡਾ ਬਾਗੇ ਗੇਟ 'ਚ ਕੰਮ ਆ ਦੇ ਲੈ, ਜਮੀ ਥੱਲੇ ਤੇ ਵੱਢਣੀ ਪਈ ਏ।
ਬਸ ਦੋ ਫੰਡਾਂ ਹੋਰ ਹੈ। ਹਾਂ ਹਾਂ, ਜਮਾਂ ਹੀ ਥੱਲੇ ਤੇ ਜਿਹੜੀ ਦੇਖੋ ਜੀ, ਇੱਕ ਗੱਲ ਹੈ ਮਸ਼ੀਨ ਵਾਲੇ ਦੀ ਵਢਾਈ ਵੀ ਬਹੁਤ ਕੰਮ ਦੀ ਕਰੀ ਹੈ ਨਾ, ਜਮਾਂ ਹੀ ਥੱਲੇ ਚੱਕਣੀ ਪਏਗੀ।
ਇਹਦੀ ਵੀ ਮਸ਼ੀਨ ਵੀ ਕੱਢ ਕੇ ਚੱਲ।
ਹੌਲੀ ਬਹੁਤ ਚੱਲਦਾ, ਐਨ ਵਧੀਆ ਵੜਦਾ।
ਹਾਂ,
ਟਰਾਲੀ ਤੁਸੀਂ ਜਾਂ ਟੀਸੀ ਜਰੇ ਗੈਪ ਕਰ ਦਿੰਦੇ ਆ।
ਟੀਸੀ ਬਸ ਪੱਧਰੀ ਹੋ ਗਈ ਹੁਣ, ਹੁਣ ਲੱਗ ਜਾਣੀ ਟੀਸੀ।
ਹਾਂ, ਫਾਇਦਾ ਹੈ ਜੱਗੇ, ਇੱਕ ਤਵਾਈ ਹੋ ਜਾਂਦੀ ਹੈ।
ਹਾਂ, ਤਵਾਈ ਕਰਦੇ ਸੀ ਦੋ ਜਣੇ ਉੱਪਰ ਘੁੰਮਦੇ ਤੇ ਹੁਣ।
ਹਾਂ, ਵੱਧ ਪੈ ਜਾਂਦਾ ਇੱਕ ਟੈਂਕ ਬਾਈ, ਇਹ ਚੀਜ਼ ਦਾ ਫਰਕ ਹੈ।
ਹਾਂ ਹਾਂ, ਬਹੁਤ ਫਰਕ ਪੈਂਦਾ। ਇੱਕ ਟੈਂਕ ਨਹੀਂ ਚੱਲ ਮਾੜਾ ਮੋਟਾ ਉਹ ਜਣੀ ਉੱਪਰ ਐਂ ਘੁੰਮ ਘੁੰਮ ਕੇ
ਉਹ ਦੇਖੋ ਬਾਈ, ਲੈ ਦੇਖ ਬਈ, ਟੀਸੀ ਨਿਕਲਦੀ।
ਟੀਸੀ ਨਿਕਲੂਗੀ। ਹਜੇ ਤਾਂ ਭਾਈ ਤਿੰਨ ਗੇੜੇ ਪਏ ਹਲੇ।
ਤਿੰਨ ਗੇੜੇ ਪਏ ਆ, ਲਾਸਟ ਵਾਲਾ ਪੰਪੂ ਦਿਖਾਈ ਹੁਣ ਵਿੱਚ ਪੈਂਦਾ ਟੀਸੀ।
ਹਾਂ ਹਾਂ, ਐ ਫੁੱਲ ਟੀਸੀ ਲੱਗ ਜਾਣੀ।
ਅੱਜ ਬਿੰਦਰ ਬਾਈ ਵਾਲਾ ਵੀ ਬਾਈ ਟਰਾਲੇ ਦਾ ਵਜਨ ਹੋ ਜਾਊਗਾ।
ਨਾ ਪਿਛਲੇ ਸਾਲ ਵੀ ਕਈ ਗੇੜੇ ਲਾਏ ਟੀਸੀ ਵਾਲੇ।
ਟੀਸੀ ਵਾਲਾ
ਹਾਂ ਹਾਂ,
ਜੀਰੀ ਸੁਥਰੀ ਹੈ ਵੀ।
ਜਿਹੜੀ ਸਾਫ ਹੈ, ਸੁੱਕੀ ਪਈ ਆ ਨਾ।
ਲੱਗ ਜਾਣੀ ਜਾਂਦੀ ਸਾਰੇ ਬਾਈ।
ਭੱਜਾਂਗੇ ਮੰਡਿਆਂ ਦਾ ਖੁੱਲਣਾ ਆ।
ਮੰਡੀ ਤਾਂ ਖੁੱਲਦੀ ਨਹੀਂ ਹੈਗੀ।
ਮੋਲੀ ਰਸਤਾ ਦੇਖਦਾ ਤਾਂ ਹੁਣ ਰਸਤਾ ਮਿਲਿਆ ਇਹਨੂੰ।
ਰਸਤਾ ਹੀ ਚੱਕ, ਰਸਤੇ ਦਾ ਚੱਕਰ ਦਾ ਸਾਰਾ।
ਨਾ ਚੱਲ ਕੋਈ ਨਹੀਂ, ਵਧੀਆ ਯਾਰ, ਜਿਹੜਾ ਕੰਮ ਟਾਈਮ ਗੱਲ ਹੋ ਜਵੇ ਨਾ, ਉਹਦੇ ਬਾਕੀ ਰੇਸ ਨਹੀਂ।
ਵਧੀਆ ਵਧੀਆ।
ਮੈਂ ਤਾਂ ਇਹਨੂੰ ਕਿਹਾ, ਮੈਂ ਕਿਹਾ ਹੋਰ ਮਸ਼ੀਨਾਂ ਨੂੰ ਕਹਿ ਦੇਖੀ ਜਾਣਾ ਵੀ ਤੂੰ ਭਾਈ ਆਪਣਾ ਜਿਹੜੀ ਲੋਟ ਆਉਂਦੀ ਹੈ ਇਹਨੂੰ ਕਹਿ ਕੇ ਰੱਖ।
ਨਾ ਨਾ, ਜਿੱਕਣਾ ਹੁਣ ਕੋਲ ਆ ਵਢਾ ਲਈ, ਵਧੀਆ ਰਿਹਾ।
ਹਾਂ ਹਾਂ
ਵਿੱਚ ਸਪੈਸ਼ਲ ਬਾਈ ਕਈ ਵਾਰ ਟਾਈਮ ਹੀ ਨਹੀਂ ਮਿਲਦਾ।
ਹਾਂ ਹਾਂ।
ਪੈ ਜਾਣਾ ਬਾਈ ਤੇਰੇ ਬਿੰਦਰ ਇੱਕ ਹੋਰ।
ਕੋਈ ਰੌਲਾ ਪਾਈ ਜਾਂਦਾ, ਮਸ਼ੀਨ ਲਿਆਇਆ ਉਹ ਤੇ ਕਿਆ ਮੈਂ ਦੇਖਦਾ ਧੁੱਪਾ ਵਾ ਅੱਤਾ ਪੈ ਜਾਣੀ ਯਾਰ, ਜੀਰੀ ਨੀ ਤੁਰਦੀ ਹੁੰਦੀ। ਵੱਢ ਲਿਆ, ਵੱਢ ਲਿਆ, ਵੱਢ ਲਿਆ। ਚਲੋ ਲੋਡ ਕਰੋ ਇਹਨੂੰ ਜੀ।
ਆ ਗਈ, ਆ ਗਈ।
ਪੂਰੀ ਬਸ ਆਇਓ ਆਇਓ।
ਬਸ
ਉਹਨੂੰ ਜੱਗੇ ਦੀ ਟੀਮ ਦੇਖਦੇ ਅੱਜ, ਦੇਖਦੇ ਜੱਗੇ ਦੀ ਟੀਮ ਅੱਜ।
ਜੱਗਾ ਪਾਸ ਹੋ ਜਾਊਗਾ ਬਾਈ।
ਮੈਂ ਦੋ ਬੰਬੂ ਪਾ ਦਵਾਂ ਇਹਦੇ ਕੋਲ।
ਉਹ ਅਸੀਂ ਤਾਂ ਟੋਚਨ ਲੈ ਕੇ ਆਏ ਵਿੰਦਰ ਯਾਰ, ਇੱਕ ਹੋਰ ਪੈ ਜਾਊਗਾ, ਹੌਲੀ ਲੈ ਜੂਗੇ।
ਨਾ ਨਾ ਛੰਨਾ ਵੱਜਣਾ
ਉਹ ਨਹੀਂ ਬਸ ਜੀਰੀ ਤੁਰ ਬੱਲੀ ਨਾ ਛੱਡ ਇਹਨੂੰ, ਬਾਅਦ ਚ ਐਂ ਕਰ ਦੇਣੀ ਆ। ਕਿੱਥੇ ਚੱਲੀ ਆ, ਜਿੰਨੀ ਮਰਜ਼ੀ ਨੀਵੀਂ ਕਰ ਲੈ, ਐਂ ਕਰੋ ਤੁਸੀਂ ਬਾਅਦ ਚ ਐਂ ਕਰਕੇ ਬਸ ਜੀਰੀ ਨਹੀਂ ਤੁਰੇ ਕਰਦੀ, ਕਣਕ ਭੱਜ ਜੇ ਕਰਦੀ ਆ।
ਐਂ ਚੱਕਦੇ ਮੜੀ ਮਾੜੀ।
ਬਾਅਦ ਚ ਚੱਕੂਗੇ, ਬਾਅਦ ਚ ਜਾਂ ਤੋਰੂਗੇ। ਇਧਰ ਆਏ ਹੱਥਾਂ ਨਾਲ ਐ ਬੰਨ ਯਾਰ, ਹੱਥ ਟੋਆ ਪਾ।
ਲੈ ਲੱਗ ਗਏ ਕੰਪਿਊਟਰ ਕਰਾ ਹੁਣ ਵਿੰਦਰ ਨਹੀਂ ਜਾਂ ਕੰਪਿਊਟਰ ਕਰਾ ਲਿਆ ਮੇਰੀ ਇਹ।
ਅੱਛਾ ਕਬੂਤਰ ਕਰਾ ਲਿਆ ਜਾ। ਦਾਦੀ ਦੀ ਮਸ਼ੀਨ ਨਾਲ ਟਰਾਈ ਉਹਨੂੰ ਕਹ ਲਿਆਈ ਜਾ ਦਾਣੇ, ਉਹੀ ਨਾ ਕਿਤੇ ਡਰਾ ਦਿਓ, ਮਸੀਂ ਜੀਰੀ ਆਈ ਆ।
ਬੀਜ ਵਧੀਆ, ਗਿਰਨ ਕਰਕੇ ਥੋੜਾ ਜਿਹਾ ਕੰਮ ਖਰਾਬ ਹੋ ਗਿਆ।
ਹਾਂ ਬਸ ਜ਼ਿਆਦਾ ਨਾ ਕਰ, ਐਂ ਟੋਆ ਪੱਟ ਚੜਾਓ ਜੀ, ਕਹੀਆਂ ਨਾਲ ਡੋਲ ਮੰਗਣਾ ਪੂਰੀ ਖੜ ਕੇ। ਹਾਂ ਬਾਹਰ ਨਾ ਪੈਰ ਧਰਿਓ, ਚੜਾਓ ਚੜਾਓ, ਲੈ ਪੈ ਜਾਣਾ ਤਾਂ ਢਾਈ ਬੰਬੂ ਹਰੇ ਹੋਰ। ਚੱਲ
ਕਹਿਣਾ ਪਤਾ ਹੁੰਦਾ ਜੱਗੇ ਵਾਲੇ ਖਾਲੀ ਕਰਾ ਲੈਣਾ ਤਾਂ
ਚੱਲ ਚੱਲ,
ਜੱਗੇ ਵਾਲਾ ਉਹ ਟਰਾਲੇ ਦਾ ਕਈ ਖੜੇ ਪਿੰਡ 'ਚ, ਪਰ ਕਿਆ ਕਰੀਏ, ਮੰਡੀਆਂ ਜਵਾਬ ਦਿੰਦੀ ਆ ਹਲੇ।
ਹੋਰ ਉਹ ਬਰਾਬਰ।
ਬਸ ਬਸ ਬਸ, ਬਾਹਰ ਨਾ ਕੱਢ। ਹਾਂ ਲਿਆਓ ਲਿਆਓ,
ਉਰੇ ਤੇ ਘਰ ਜਾਣ ਨੂੰ ਕਿਹੜਾ ਜੀ ਕਰਦਾ, ਪਹਿਲਾਂ 6 ਕਿਲੋਮੀਟਰ ਜਾਉਂਗੇ ਫੇਰ ਟਰਾਲੀ ਲੈ ਕੇ ਆਉਂਗੇ ਕੋਈ।
ਅੱਛਾ ਆਹੀ ਗੱਲ ਬਸ ਜੱਗੇ ਵਾਲਾ ਜੱਕ ਚੱਕ ਹੋ ਜਾਣਾ ਤਾਂ।
ਬਸ ਬਾਹਰ ਨਾ ਕਰ ਬਿੰਦਰ, ਰਹਿਣ ਦੇ ਰਹਿਣ ਦੇ, ਹੋ ਗਈ ਬਹੁਤ ਜਗ੍ਹਾ।
ਲਓ ਜੀ,
ਚੱਲ ਆਜੋ ਆਜੋ, ਕਰ ਦੋ ਇੱਕ ਗੇੜਾ ਹੋਰ ਲਾ ਦੋ, ਇੱਕ ਘੇਰਾ ਚਾਰੇ ਪਾਸੇ, ਬਾਹਰ ਨਾ ਲਾਇਓ, ਅੰਦਰ ਅੰਦਰ। ਬਹੁਤੇ ਬਾਅਦ ਆਪਾਂ ਗੋਲ ਕਰ ਦੇਣੀ ਉੱਪਰ ਨੂੰ ਪੈਣ ਤੇ ਬਾਅਦ।
ਲਓ ਜੀ, ਨਿਬੜ ਗਿਆ ਜੀ ਕੰਮ, ਵੱਢੋਗੇ ਸਾਰੇ ਹੀ। ਪਹਿਲਾਂ ਤਾਂ ਇੱਕ ਵਾਰ ਮੈਥ ਨਹੀਂ ਦੀ ਹੈਗੀ ਪੈ ਜੂਗੇ, ਤੇ ਜੱਗੇ ਨੇ ਦਿੱਤਾ ਹੌਸਲਾ ਜਾ। ਜੱਗਾ ਕਹਿੰਦਾ ਕੋਈ ਗੱਲ ਨਹੀਂ, ਪੈ ਜਾਣੇ।
ਜੱਗਾ ਮੈਕੋ ਵਾਲਾ ਪੰਪ ਹੈ ਬਾਈ, ਇਹ ਕੰਮ ਕਰ ਜਾਂਦੇ।
ਲਓ ਜੀ, ਪੈ ਗਏ ਆ ਨਾ।
ਹੋਰ ਲਿਆ ਕੇ ਦੀ ਬਣਾ ਕੇ ਪਾਈਏ ਹੋਰ।
ਜੱਗੇ ਦਾ ਮੈਕੋ ਵਾਲਾ ਪੰਪ ਕੰਮ ਕਰ ਗਿਆ।
ਹਾਂ। ਜੱਗੇ
ਪੰਪ ਕੰਮ ਕਰ ਗਿਆ।
ਚੱਲ ਕੋਈ ਨਹੀਂ, ਹੁਣ ਸਾਈਡਾਂ ਮਾਮੇ ਚੱਕ ਲੂੰਗੇ।
ਹਾਂ, ਹੁਣ ਗੋਲ ਜੀ ਕਰ।
ਹਾਂ, ਹੁਣ ਐਂ ਗੋਲ ਜੀ ਕਰ ਲੈਂਦੇ ਆ।
ਲੈ ਮਾੜਾ ਜਿਹਾ ਅਸੀਂ ਮੋਲੀ ਦੇ ਮੱਥਾ ਟਿਕਾਈਏ, ਚੱਕ ਡੱਬਾ।
ਲੈ ਭਾਈ।
ਆ ਗਏ ਅਸੀਂ ਮਾੜਾ ਜਿਹਾ ਹੁਣ।
ਨਾ, ਨਾ, ਠੀਕ।
ਮੋਲੀ ਦੇ ਮੱਥਾ ਟਿਕਾਈਏ।
ਕਰ ਲਾ ਵੀ, ਟਰੈਕਟਰ ਵੀ ਕੋਲ ਨੂੰ ਕਰ ਲਾ। ਲਓ ਜੀ, ਮੋਲੀ ਵੀ ਡੱਬਾ ਲੈ ਕੇ ਪਹੁੰਚ ਗਿਆ। ਉਹ ਤੁਸੀਂ ਇਹਨਾਂ ਮਸ਼ੀਨਾਂ ਨੂੰ ਸ਼ੂਗਰ ਕਰਾ ਦੇਣੀ ਹੈ ਵੀ। ਲਓ ਜੀ, ਦੇਖਦੇ ਹਾਂ ਹੁਣ, ਕਿੱਲਾ ਖੇਤ ਬਹੁਤ ਹੈ ਕਿ ਦੇਖਦੇ ਹਾਂ ਕਿਵੇਂ ਨਿਕਲਦੇ ਆ ਹੁਣ। ਚੱਲ, ਚੱਲ, ਚੱਲ।
ਕਰ ਲਾ ਪਰੇ ਨੂੰ। ਲਓ ਜੀ, ਟਰਾਲੀ ਬੈਕ ਲਾ ਕੇ ਫਿਰ ਦਿਖਾਉਣਾ। ਲਓ ਜੀ, ਟਰਾਲੀਆਂ ਦੋ ਹੀ ਅੰਦਰ ਲਾਤੀਆਂ। ਹੁਣ ਜੇ ਕੋਈ ਮੰਡੀ ਦਾ ਹੱਲ ਹੋ ਗਿਆ ਤਾਂ ਠੀਕ ਹੈ ਪਰਸੋਂ ਤੱਕ, ਨਹੀਂ ਫਿਰ ਪਰਸੋਂ ਨੂੰ ਖਾਲੀ ਕਰਕੇ ਇਹਨਾਂ ਨੂੰ ਉਰੇ ਸ਼ੈੱਡ ਵਿੱਚੇ ਫਿਰ ਹੋਰ ਵਢਾਉਂਗੇ। ਲਓ ਜੀ, ਸੈੱਲ ਸੁੱਲ ਵੱਜਣੇ ਤੇ ਬਚ ਗਏ, ਪਰ ਪੈ ਗਏ ਟਰਾਲੀਆਂ 'ਚ, ਨਹੀਂ ਦੁਬਾਰਾ ਫੇਰ ਗੇੜਾ ਮਾਰਨਾ ਜੇ ਮਾੜੇ ਮੋਟੇ ਵੱਜ ਜਾਂਦੇ। ਲਓ ਜੀ, ਹੁਣ ਇੱਥੇ ਫਿਰ ਸ਼ੈੱਡ ਦੇ ਵਿੱਚ ਉਤਾਰ ਦੂੰਗੇ। ਅੱਵਲ ਮੈਂ ਸੋਮਵਾਰ ਹੈ, ਪਰਸੋਂ ਨੂੰ ਸ਼ਾਇਦ ਕੋਈ ਹੱਲ ਹੋ ਹੀ ਜਾਵੇ। ਚਲੋ ਦੇਖਦੇ ਹਾਂ ਜੀ, ਬਾਕੀ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ।